ਸਮਰਾਲੇ ਦੇ ਇਸ ਵਿਸ਼ਾਲ ਇਕੱਠ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਹੋਏ ਸਾਡੇ ਜੁਝਾਰੂ ਕਾਂਗਰਸ ਪਾਰਟੀ ਦੇ ਸਾਰੇ ਜਥੇਬੰਦੀਆਂ ਦੇ ਸਤਕਾਰਯੋਗ ਵਰਕਰ ਸਹਿਬਾਨ ਲੀਡਰ ਸਹਿਬਾਨ ਸਟੇਜ ਉੱਪਰ ਸੁਸ਼ੋਭਤ ਦਵਿੰਦਰ ਯਾਦਵ ਜੀ ਜਿਹੜੇ ਕਿ ਜਨਰਲ ਸੈਕਟਰੀ ਇਨਚਾਰਜ ਪੰਜਾਬ ਦੇ ਉਹਨਾਂ ਦੇ ਨਾਲ सरदार प्रताप सिंह बाजवा लीडर ऑफ ऑपोजिशन, अपोजिशन साडेstdcार योवरदान जी राजा अमरेंद्र सिंह जी वडिंग और साबक पीसी एक्स मिनिस्टर साहब बढ़ियाstdcार योगा पैणा नौजवान साथी मीडिया दे साल एक बार फिर एक बार फिर वाहेगुरु जी का खालसा ਦੇਖੋ ਅੱਜ ਆਪਾਂ ਇਕੱਠੇ ਹੋਏ ਆ 24 ਦੀ ਚੋਣ ਤੋਂ ਪਹਿਲਾਂ ਦੇਸ਼ ਸਾਡਾ ਵੜਿਆ ਵਾ 24 ਲੋਕ ਸਭਾ ਇਲੈਕਸ਼ਨਸ ਲਈ ਔਰ ਇੱਥੇ ਆਪਾਂ ਵਿਚਾਰਣਾ ਵਾ ਕਿ ਅਸੀਂ ਕਿ ਗੱਠ ਜੋੜ ਦੀ ਆਣ ਕੇ ਇੱਥੇ ਗੱਲ ਕਰਨੀ ਹੈ ਅਗਰ ਤਾਂ ਤੁਸੀਂ ਚਾਹੋਗੇ ਸਾਡਾ ਦੇਸ਼ ਥੀਓਕ੍ਰੈਟਿਕ ਸਟੇਟ ਬਣੇ ਮਜ਼ਹਬ ਤੇ ਧਰਮ ਦੇ ਆਧਾਰਤ ਇੱਕ ਦੇਸ਼ ਚੱਲੇ ਸੰਵਿਧਾਨ ਨਾ ਹੋਵੇ ਜਮਹੂਰੀਅਤ ਮਾ ਹੋਵੇ ਜੋ ਪਾਕਿਸਤਾਨ ਵਿੱਚ ਛੋ ਰਿਆ ਚੋਣਾਂ ਦੇ ਬਾਵਜੂਦ ਜਿਸ ਢੰਗ ਦੇ ਨਾਲ ਸਾਰੇ ਇਲੈਕਟੋਰਲ ਪ੍ਰੋਸੈਸ ਨੂੰ ਹਾਈਜੈਕ ਕਰਤਾ ਹੋਏ ਫੌਜੀ ਤਾਨਾਸ਼ਾਹ ਰਾਜ ਨੇ ਜਾਂ ਜੋ ਬੰਗਲਾਦੇਸ਼ ਦੇ ਵਿੱਚ ਹੋਇਆ ਸ਼ੇਖ ਹਸਿਨਾ ਪੰਜਵੀਂ ਵਾਰ ਪ੍ਰਧਾਨ ਮੰਤਰੀ ਦਾ ਬਣ ਗਈ ਆ ਲੇਕਿਨ 20000 ਆਦਮੀ ਆਪੋਜੀਸ਼ਨ ਨੂੰ ਅੰਦਰ ਡੱਕ ਕੇ ਜਿਨਨੇ ਕਾਰਕੋਨ ਹਿਊਮਨ ਰਾਈਟ ਐਕਟੀਵਿਸਟ ਆ ਡੱਕ ਕੇ ਜੇ ਤਾਂ ਪਚੋਨੇ ਕੇ শ্রীলੰਕਾ ਵਰਗਾ ਵਾਤਾਵਰਨ ਹੋਵੇ ਤੇ ਫਿਰ ਉਹ ਪਰਲੇ ਪਾਸੇ ਗੱਟ ਜੋੜ ਇੱਕ ਵੋਟ ਮੰਗਾ ਜਾਤ ਪਾਤ ਮਜ਼ਹਬ ਧਰਮ ਦੇ ਆਧਾਰ ਦੇ ਉੱਤੇ ਪਰ ਤੁਸੀਂ ਚਾਹੁੰਦੇ ਹੋ ਕਿ ਦੇਸ਼ ਜਦੋਂ ਆਜ਼ਾਦ ਹੋਇਆ ਇੱਕ ਗੁਲਦਸਤੇ ਦੀ ਤਰ੍ਹਾਂ ਸਾਰੇ ਵਰਗਾ ਨੇ ਸਾਰੇ ਧਰਮਾਂ ਨੇ ਇਸ ਦੇਸ਼ ਵਿੱਚ ਕੁਰਬਾਨੀਆਂ ਦਿੱਤੀਆਂ ਔਰ ਖਾਸ ਤੌਰ ਤੇ ਪੰਜਾਬੀਆਂ ਤੇ ਸਿੱਖਾਂ ਨੇ 90% ਫਾਂਸੀ ਦੇ ਰਸੇ ਚੁੰਮੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਤੇ ਇਸ ਦੇਸ਼ ਨੂੰ ਦੂਜੇ ਧਰਮਾਂ ਨੇ ਵੀ ਮਿਲ ਕੇ ਆਜ਼ਾਦ ਕਰਾਇਆ ਤੇ ਜੋ ਤੁਸੀਂ ਚਾਹੋ ਨੇ ਕਿ ਸਾਰੇ ਆਜ਼ਾਦੀ ਦੀ ਹਵਾ ਮਾਣ ਸਕਣ ਦਾ ਪਾਜ ਬੈਠੇ ਇਸ ਇਕੱਠ ਵਿੱਚ ਤੇ ਫੇ ਮੇਰੇ ਵੀਰੋ ਭੈਣੋ ਭਰਾਓ ਜਿਹੜਾ ਇੰਡੀਆ ਅਲਾਈንስ ਛੱਡਿਆ ਸਤਕਾਰਯੋਗ ਕਾਂਗਰਸ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜੇ ਜੇ ਜਾਂ ਰਾਹੁਲ ਗਾਂਧੀ ਜੀ ਦੀ ਮਿਹਨਤ ਨੇ ਜਾਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਅਸ਼ੀਰਵਾਦ ਨਾਲ ਅਤੇ ਹੋਰ ਕਾਂਗਰਸ ਦੇ ਦੂਰੰਦੇਸ਼ ਆਗੂਆਂ ਕੱਲੇ ਕੱਲੇ VOTER ਨੂੰ ਦੇਸ਼ ਵਿੱਚ ਕੀ ਵਾਪਰਨ ਜਾ ਰਿਹਾ ਉਹਦੇ ਬਾਰੇ ਆਪਾਂ ਨੂੰ ਉਹਨਾਂ ਨੂੰ ਚਾਪ ਹੋਵੇ ਇੱਕ ਬਹੁਤ ਤਕੜਾ ਕੈਂਪੇਨ ਨਿਡਰਤਾ ਦੇ ਨਾਲ ਆਪਣੇ ਵਰਕਰਾਂ ਦੇ ਨਾਲ ਹਫਜ਼ਤ ਕਰਕੇ ਫਿਰ ਆਪਾਂ ਕਰਣੀ ਪਵੇਗੀ ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਬੜੇ ਖਤਰੇ ਦੀ ਗੱਲ ਤੁੰਗ ਰਹੇ ਹਾਂ ਆਪਣੇ ਆਸਤੇ ਕਾਢ ਗਣਿਆ ਪੰਜਾਬ ਆ ਹੁਣੇ ਹੀ ਬੀਜੇਪੀ ਨੇ ਉਹ ਤੋਂ ਉਤਰਾਖਰ ਵਿੱਚ ਯੂਨੀਫਾਰਮ ਸਿਵਲ ਕੋਡ ਪਾਫ ਕੇ ਸਾਰੇ ਧਾਰਮਿਕ ਰੀਤੀ ਰਿਵਾਜ ਜੋ ਬੀਜੇਪੀ ਕਾਨੂੰਨ ਕਰੇਗੀ ਉਹ ਸੁਈ ਦੇ ਨੱਕੇ ਦੇ ਵਿੱਚ ਦੀ ਨੰਗਣਾ ਪਊਗਾ ਚਾਹੇ ਤੁਸੀਂ ਸਿੱਖ ਚਾਹੇ ਮੁਸਲਮਾਨ ਚਾਹੇ ਇਸਾਈ ਅਤੇ ਆਪਾਂ ਮੰਗਦੇ ਆ ਆਪਣਾ ਆਨੰਦ ਕਾਰਜ ਐਕਟ ਪ੍ਰਤਾਪ ਸਿੰਘ ਬਾਜਵਾ ਨੇ ਬਿੱਲ ਪੇਸ਼ ਕੀਤਾ ਹੋਇਆ ਪਾਰਲੀਮੈਂਟ ਜੋਂ ਦਾ ਤਿਉ ਪਿਆ ਵਾ ਮੁਸਲਮਾਨਾਂ ਦਾ ਸ਼ਰੀਆਤ ਲਾਓ ਉਹਨਾਂ ਦੇ ਤਲਾਕ ਤਲਾਕ ਦੇ ਕਾਨੂੰਨ ਉਹ ਸਾਰਾ ਕੈਸ਼ ਨੈਸ਼ ਹੋ ਜਾਵੇਗਾ ਕਿ ਅੱਜ ਉਤਰਾਖੰਡ ਹੈ 24 ਤੋਂ ਬਾਅਦ ਦੇਸ਼ ਵਿੱਚ ਇਹ ਐਜੰਡਾ ਲਾਗੂ ਕੀਤਾ ਜਾਵੇਗਾ ਸਿਟੀਜ਼ਨ ਅਮੈਂਡਮੈਂਟ ਐਕਟ ਉਹ ਚੁਣ-ਚੁਣ ਕੇ ਕਿਸ ਨੂੰ ਦੇਸ਼ ਵਿੱਚ ਰੱਖਣਾ ਕਿਸ ਨੂੰ ਦੇਸ਼ ਵਿੱਚ ਨਹੀਂ ਰਹਿਣ ਦੇਣਾ ਇਹ ਵੀ ਕਾਨੂੰਨ ਕੜਿਆ ਜਾ ਰਿਹਾ ਵਾ ਔਰ ਇੱਥੇ ਮੈਂ ਅੱਜ ਪੁੱਛਣਾ ਚਾਹਣਾ ਪ੍ਰੋ ਅਕਾਲੀ ਦਲ ਪਹਾੜਾਂ ਦੇ ਇਕੱਠ ਤੋਂ ਦੁਬਾਰਾ ਇਕੱਠੇ ਹੋ ਰਹੇ ਨੇ ਕਿਸ ਮੂਹ ਦੇ ਨਾਲ ਸੁਖਵੀਰ ਸਿੰਘ ਬਾਦਲ ਇੱਕ ਵਾਰ ਲੋਕਾਂ ਨੂੰ ਖੜ ਕੇ ਦੱਸ ਸਟੇਜ ਤੋਂ ਕਿ ਇਸ ਮੂਹ ਦੇ ਨਾਲ ਉਸ ਪਾਜਪਾ ਨਾਲ ਇਕੱਠਾ ਹੋਏਗਾ ਜਿਸ ਪਾਜਪਾ ਨੂੰ ਤੁਸੀਂ ਐ ਐਮਐਸਪੀ ਕਿਸਾਨੀ ਅੰਦੋਲਨ ਤੇ ਛੱਡ ਕੇ ਹਰ ਸਿਮਰਤ ਕੌਰ ਬਾਦਲ ਅਸਤੀਫਾ ਦੇ ਕੇ ਬਾਹਰ ਆਉਂਦੀ ਆ ਐਮਐਸਪੀ ਦਾ ਕਾਨੂੰਨ ਅੱਜ ਵੀ ਨਹੀਂ ਬਣਾਇਆ 2 ਸਾਲ ਤੋਂ باوجود ਕਿਸਾਨਾਂ ਦੇ ਨਾਲ ਠੱਗੀ ਠੋਰੀ ਬੇਈਮਾਨੀ ਵਾਅਦਾ ਖਲਫੀ ਕਿਸਾਨ ਤਾਂ ਹੁਣ ਫਿਰ ਕੂਚ ਕਰ ਰਹੇ ਨੇ ਦਿੱਲੀ ਨੂੰ 13 ਤਰੀਕ ਨੂੰ ਜਾ ਰਹੇ ਨੇ ਉਸ ਤੋਂ ਬਾਅਦ ਸਯੁਗ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਕਿ ਕੀ ਬਦਲਿਆ ਕੀ ਹੈ ਸੁਖਬੀਰ ਸਿੰਘ ਬਾਦਲ ਕੇ ਤੁਸੀਂ ਕਹਿੰਨੇ ਕਿ ਅਸੀਂ ਭਾਜਪਾ ਨਾਲ ਕੰਟੀਨਜਨ ਕਰਨਾ ਤੇ ਇੱਕ ਵਾਰ ਮੈਂ ਫਿਰ ਪੁੱਛਣਾ ਚਾਹਣਾ ਕਿ ਅਕਾਲੀ ਦਲ ਦਾ ਅਕਾਲੀ ਦਲ ਇਸ ਲਈ ਨਹੀਂ ਕਿਉਂਕਿ ਇਹ ਪਰਿਵਾਰ ਦੀ ਪਾਰਟੀ ਬਣ ਕੇ ਰਹੇਗੀ ਸ਼੍ਰੋਮਣੀ ਅਕਾਲੀ ਦਲ ਨਹੀਂਗਾ ਸੋ ਕਹਿੰਦੇ ਸੀਗੇ ਕਿ ਆਰਟੀਕਲ 25 ਸੰਵਿਧਾਨ ਦਾ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਾੜਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ ਪਰ ਤੁਹਾਨੂੰ ਦੋ ਤੁਹਾਡਾ ਆਨੰਦ ਕਰ। ਉਹ ਇੱਥੇ ਐਨਐਸਏ ਲਾਇਆ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਤੇ ਜੋ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਇਥੋਂ ਦੀ ਸਟੇਟ ਜਾ ਕੇ ਵਿਦੇਸ਼ਾਂ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਦੀ ਆ ਤੁਸੀਂ ਚੁੱਪ ਕਿਉਂ ਹੋ? ਜਥੇਦਾਰ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਹੋਵੇ 32 ਸਾਲ ਦਾ ਕਰੋ ਚੱਕ ਕੇ ਮਾਰ ਦਿੱਤਾ ਹੋਵੇ ਤੁਹਾਡੇ ਕੋਲ ਰਿਪੋਰਟ ਪਈ ਹੋਵੇ ਟੇਬਲ ਤੇ 15 ਸਾਲ ਤੁਸੀਂ ਰਾਜ ਕੀਤਾ ਹੋਵੇ ਤੁਸੀਂ ਜਥੇਦਾਰ ਕਾਲ ਤਖਤ ਨੂੰ ਇਨਸਾਫ ਨਾ ਦਿਵਾਓ ਤੀਸਰਾ ਕੇਜਰੀਵਾਲ ਪਾਰਟੀ ਮੈਂ ਕੇਜਰੀਵਾਲ ਸਾਹਿਬ ਦਿੱਲੀ ਵਿੱਚ ਤਾਂ ਤੁਸੀਂ ਜਾ ਕੇ ਖੜਗੇ ਹੋ ਕਿ ਅਸੀਂ ਕਟੜ ਇਮਾਨਦਾਰ ਆ ਹਾਲਾਂਕਿ ਤੁਹਾਡੇ ਆਗੂ ਮਨੀਸ਼ ਸੋਡਿਆ ਸਤਿੰਦਰ ਚੈਨ ਉਹ ਪਿਛਲੇ ਡੇਢ ਸਾਲ ਤੋਂ ਜੇਲਾ ਵਿੱਚ ਨੇ ਉਹਨਾਂ ਦੀਆਂ ਉਥੇ ਤੁਸੀਂ ਕਹਿੰਦੇ ਕਟੜ ਇਮਾਨਦਾਰ ਤੇ ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਸਮਗਲਰ ਨੇ ਮੇਰੇ ਤੇ ਐਨਡੀਪੀਐਸ ਦਾ ਪਰਚਾ ਝੂਠਾ 2015 ਦਾ ਭਗਵੰਤ ਮਾਨ ਦਾ ਵੀਡੀਓ ਤੁਸੀਂ ਸਭ ਨੇ ਦੇਖ ਲਿਆ ਜਦੋਂ ਮੇਰੇ ਤੇ 2017 ਜੇ ਮੁਕੱਦਮਾ ਬਣਾਇਆ ਗਿਆ ਭਗਵੰਤਾਨ ਕੇ ਕਹਿੰਦਾ ਵਾ ਹੱਥ ਉਤੇ ਉਤੇ ਕਰਕੇ ਕਿ ਖੈਰਾ ਬੇਗੁਨਾਹ ਹੈ ਬਦਲਾਖੋਰੀ ਹੈ ਉਸੇ ਮੁਕਦਮੇ ਵਿੱਚ ਮੈਨੂੰ ਅਰੈਸਟ ਸੁਪਰੀਮ ਕੋਰਟ ਦੇ ਜਿਹੜੇ ਸਮਨ ਕਵਾਸ਼ ਕੀਤੇ ਉਹਦੇ باوجود ਅਰੈਸਟ 4 ਜਨਵਰੀ ਨੂੰ ਮੇਰੀ ਜ਼ਮਾਨਤ ਹੋ ਰਹੀ ਆ 11 ਵਜੇ ਜ਼ਮਾਨਤ ਹੋਣੀ ਸੀ ਇਹਨਾਂ ਨੂੰ ਪਤਾ ਲੱਗ ਗਿਆ 2 ਵਜੇ ਕੇ 10 ਮਿੰਟ ਤੇ ਰਾਤ ਦੇ ਹਨੇਰਿਆਂ ਵਿੱਚ ਇਹਨਾਂ ਵਿਅਕਤੀਆਂ ਨੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੈਂ ਤੁਹਾਡੇ ਵਿੱਚ ਵਾਪਸ ਆ ਗਿਆ ਪਰ ਉੱਥੇ ਕੱਟੜ ਇਮਾਨਦਾਰ ਠੱਗੀਆਂ ਮਾਰ ਕੇ ਵੀ ਇੱਥੇ ਸਾਨੂੰ ਸਮਗਲਰ ਬੇਈਮਾਨ ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਪਰਚੇ ਸਾਰੇ ਹੀ ਕਰਪਟ ਸਾਰੇ ਹੀ ਮਾੜੇ ਉਹ ਵੀ ਜੇ ਸਾਰੇ ਮਾੜੇ ਆ ਤੇ ਫਿਰ ਤੁਸੀਂ ਦੱਸੋ ਕਟਾਰੂ ਚੱਕ ਤੇ ਕੀ ਐਕਸ਼ਨ ਲਿਆ ਵਾ ਸਰਬਜੀਤ ਕੌਰ ਮਾਣੂ ਕੇ ਕੋਠੀ ਦੱਬੀ ਐ ਨਾ ਰਹੀ ਦੀ ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ ਵਾ ਤੁਹਾਡੇ ਫੌਜਾ ਸਰਾਰੀ ਸਿੰਗਲਾ ਨਿਤ ਦਿਨ ਤੁਹਾਡੇ ਐਮ ਐਲ ਏ ਖੱਡਾਂ ਦੀ ਲੁੱਟ ਕਰਦੇ ਨੇ ਥਾਣਿਆਂ ਚੋਂ ਪੈਸੇ ਕਰਦੇ ਨੇ ਇਕੱਠੇ ਤਹਿਸੀਲਾਂ ਚੋਂ ਪੈਸੇ ਕਰਦੇ ਨੇ ਇਕੱਠੇ ਤੁਸੀਂ ਉਹਨਾਂ ਤੇ ਕੀ ਐਕਸ਼ਨ ਲਿਆ ਵਾ ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ ਜਿਹੜਾ ਤੁਹਾਡੇ ਖਿਲਾਫ ਬੋਲਦਾ ਉਹੀ ਬੇਈਮਾਨ ਹੋਗੇ ਤੁਸੀਂ ਤਾਂ ਐਕਟਿਵਿਸਟ ਵੀ ਨਹੀਂ ਛੱਡੇ ਜਿਹੜੇ ਕੱਲ ਤੱਕ ਤੁਹਾਡੇ ਮਿੱਤਰ ਸੀਗੇ ਭਾਨੇ ਸਿੱਧੂ ਵਰਗੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਛੁੱਟਿਆ ਹੋਇਆ ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ ਪਰ ਦੋਸਤੋ ਅੱਛੀ ਤਰ੍ਹਾਂ ਗੱਲ ਸੁਣ ਲੈਣਾ ਤੁਹਾਡੂ ਇਸ ਸਟੇਜ ਤੋਂ ਕਹਿਣਾ ਠੀਕ ਆ ਪਰਚੇ ਹੋ ਗਏ ਚਾਰ ਮਹੀਨੇ ਜੇਲ੍ਹ ਚ ਵੀ ਰਹਿਣਾ ਪਿਆ ਪਰ ਮੈਂ ਫਿਰ ਤੁਹਾਡੇ ਸਾਹਮਣੇ ਪਰਨ ਕਰਦਾ ਔਰ ਉਹ ਹੰਕਾਰ ਨਾ ਸਮਝੋ ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦਾ ਤੇ ਆ ਜਿਹੜਾ ਸਾਹਮਣੇ ਸਾਡੇ ਇਕੱਠ ਪੇਠਾ ਕਾਂਗਰਸ ਦੇ ਸਾਰੇ ਵਰਕਰਾਂ ਦਾ ਪੰਜਾਬ ਤੁਹਾਡੇ ਸਿਰ ਤੇ ਕਹਿਣਾ ਕਿ ਭਗਵੰਤ ਜੇ ਤੇਰਾ ਦਿਲ ਠੰਡਾ ਨਹੀਂ ਹੋਇਆ ਹੋਰ ਪਰਚੇ ਕਰ ਲਾ ਪਰ ਖੇਰੇ ਦੀ ਜ਼ੁਬਾਨ ਬੰਦ ਨਹੀਂ ਹੋਵੇਗੀ ਉਹ ਕਾਂਗਰਸ ਦੇ ਵਰਕਰਾਂ ਤੇ ਕਾਂਗਰਸ ਦੀ ਪਾਰਟੀ ਦੇ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਬੋਲਦੀ ਰਹੇਗੀ ਮੇਰੇ ਵੀਰੋ ਸੋ ਸਾਰੀ ਗੱਲ ਨੂੰ ਰਾਜਨੀਤਿਕ ਤੌਰ ਤੇ ਸਮਝੋ ਬਹੁਤ ਕੁਝ ਅਸੀਂ ਇਸ ਗੱਠਚੋੜ ਦੇ ਉਲਟ ਨਹੀਂ ਗਏ ਉੱਪਰਲੇ ਗੱਠਚੋੜ ਦੇ ਹੱਕ 'ਚਾਂ ਪਰ ਪੰਜਾਬ ਦੇ ਵਿੱਚ ਕੋਈ ਤੋਕ ਹੀ ਨਹੀਂ ਗਈ ਇੱਕ ਨੰਬਰ ਦੀ ਪਾਰਟੀ ਐਮਐਲਏ ਦੇ ਸਾਹਮਣੇ ਨਾਲ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਹਰਾਵੇ ਤੁਸੀਂ ਆਪਣੇ ਲੜੋ ਇਲੈਕਸ਼ਨ ਅਸੀਂ ਇਲੈਕਸ਼ਨ ਤੇ ਮੋੜ ਕੇ ਅਸੀਂ ਇੰਡੀਆ ਅਲਾਈਅንስ ਵਿੱਚ ਦਿੱਲੀ ਜਾ ਕੇ ਭਾਜਪੀ ਦੇ ਖਿਲਾਫ ਇਸ ਦੇਸ਼ ਨੂੰ ਬਚਾਉਣ ਵਾਸਤੇ ਜਮਹੂਰੀਅਤ ਬਚਾਉਣ ਵਾਸਤੇ ਸੰਵਿਧਾਨ ਬਚਾਉਣ ਵਾਸਤੇ ਹਕੂਕ ਬਚਾਉਣ ਵਾਸਤੇ ਧਰਮਾਂ ਨੂੰ ਬਚਾਉਣ ਵਾਸਤੇ ਇਸ ਸੁੰਦਰ ਕੁਲਸਥੇ ਨੂੰ ਬਚਾਉਣ ਵਾਸਤੇ ਸਾਰੇ ਇੰਡੀਆ ਅਲਾਈਅንስ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ ਹੋਰਾਂ ਲੋਕਾਂ ਨੇ ਵੀ ਬੋਲਣਾ ਕੈਪਟਨ ਸੰਦੀਪ ਸਿੰਘ ਜੀ ਤੁਹਾਡਾ ਸ਼ੁਕਰੀਆ ਔਰ ਇਸੇ ਤਰ੍ਹਾਂ ਹੀ ਟਿਕ ਕੇ ਗੱਲ ਸੁਣਨੀ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਜਿਹੜੇ ਸਾਡੇ ਲੀਡਰ ਆਏ ਨੇ ਦਿੱਲੀ ਤੋਂ ਪੰਜਾਬ ਤੋਂ ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰ ਬਿਲਕੁਲ ਐਦਾਂ ਠੰਡੇ ਜੇ ਬੈਠੋਗੇ ਤਾਂ ਫੇ ਕਿਦਾਂ ਕੰਮ ਚੱਲੂਗਾ ਆਪਾਂ ਤਾਂ ਬੜੀ ਜ਼ੁਰਤ ਨਾਲ ਲੜਾਈ ਲੜਨੀ ਹਲੇ ਥੋੜੇ ਕੱਸੋ ਤਗੜੇ ਹੋ ਕੇ ਬੈਠੋ ਨਾਰੇ ਦਾ ਜਵਾਬ ਠੀਕ ਦਿਓ ਤਾਂ ਕਿ ਸਾਡੇ ਲੀਡਰਸ਼ਿਪ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਕਾਂਗਰਸ ਦਾ ਰ ਹੈ ਇਹ ਜਾਗੀ ਦੀ ਜ਼ਮੀਰਾ ਵਾਲਿਆਂ ਦਾ ਰ ਆ ਬਸ ਇੰਨੀਆਂ ਬੇਨਤੀਆਂ ਕਰਨੀਆਂ ਸੀਗੀਆਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਇੱਕ ਵਾਰ ਨਾਰਾ ਫਿਰ ਜਿਹੜਾ ਉਸ ਦਾ ਬਖਸ਼ਿਆ ਦੇ ਕਹਿਣ ਲੱਗਿਆ ਹੁਣ ਅੱਛੇ ਤਰੀਕੇ ਨਾਲ ਪਿੱਛੇ ਤੱਕ ਜਿਹੜੇ ਖੜੇ ਹੋ ਉਹ ਤੁਸੀਂ ਸਾਰਿਆਂ ਨੇ ਜਵਾਬ ਦੇਣਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਧੰਨਵਾਦ ਬਹੁਤ-ਬਹੁਤ ਧੰਨਵਾਦ ਖੈਰਾ ਸਾਹਿਬ